ਪੰਜਾਬ ਦੀ ਰਾਜਨੀਤੀ ਵਿੱਚ ਕੁਝ ਚਿਹਰੇ ਅਜਿਹੇ ਹੁੰਦੇ ਹਨ ਜੋ ਸਮੇਂ ਦੇ ਨਾਲ ਸਿਰਫ ਆਗੂ ਨਹੀਂ ਰਹਿੰਦੇ, ਸਗੋਂ ਚਰਚਾ, ਵਿਵਾਦ, ਹਮਾਇਤ ਅਤੇ ਵਿਰੋਧ ਹਰ ਪਾਸੇ ਦੀ ਧੁਰੀ ਬਣ ਜਾਂਦੇ ਨੇ। ਅਜਿਹੇ ਆਗੂਆਂ ਦੀ ਯਾਤਰਾ ਸਧਾਰਨ ਨਹੀਂ ਹੁੰਦੀ। ਉਹ ਅਕਸਰ ਸਿਆਸੀ ਤੂਫਾਨਾਂ, ਨਿੱਜੀ ਇਮਤਿਹਾਨਾਂ ਅਤੇ ਲੋਕੀ ਨਿਗਾਹਾਂ ਦੇ ਕਠੋਰ ਪੜਾਅ ਵਿੱਚੋਂ ਲੰਘਦੇ ਨੇ ਤੇ ਇਹੀ ਪੜਾਅ ਉਹਨਾਂ ਦੀ ਸੋਚ, ਰਵੱਈਏ ਅਤੇ ਅਗਲੇ ਰਾਹ ਨੂੰ ਨਵਾਂ ਰੂਪ ਦਿੰਦੇ ਨੇ। ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਪੰਜਾਬੀ ਰਾਜਨੀਤੀ ਵਿੱਚ ਇੱਕ ਅਜਿਹਾ ਹੀ ਨਾਮ ਹੈ ਜਿਸ ਨਾਲ ਪਿਛਲੇ ਕਈ ਸਾਲਾਂ ਤੋਂ ਤਿੱਖੀ ਸਿਆਸੀ ਗਰਮੀ ਜੁੜੀ ਰਹੀ ਹੈ। ਉਹ ਸਿਰਫ ਇੱਕ ਪਾਰਟੀ ਦੇ ਆਗੂ ਵਜੋਂ ਨਹੀਂ, ਸਗੋਂ ਪੰਥਕ ਰਾਜਨੀਤੀ, ਸੱਤਾ ਦੇ ਕੇਂਦਰਾਂ ਅਤੇ ਵਿਰੋਧੀ ਧਾਰਾਵਾਂ ਦੇ ਦਰਮਿਆਨ ਖੜੇ ਇੱਕ ਪ੍ਰਭਾਵਸ਼ਾਲੀ ਚਿਹਰੇ ਵਜੋਂ ਜਾਣੇ ਜਾਂਦੇ ਨੇ। ਉਹਨਾਂ ਦੀ ਸਿਆਸੀ ਯਾਤਰਾ ਨੇ ਕਈ ਵਾਰ ਪ੍ਰਸ਼ੰਸਾ ਵੀ ਦੇਖੀ ਹੈ ਤੇ ਕਈ ਵਾਰ ਸਖਤ ਆਲੋਚਨਾ ਵੀ। ਪੰਜਾਬ ਦੇ ਸੰਦਰਭ ਵਿੱਚ ਜਦੋਂ ਕੋਈ ਆਗੂ ਔਖੇ ਸਮਿਆਂ ਵਿੱਚੋਂ ਲੰਘਦਾ ਤਾਂ ਉਸ ਦੀ ਨਿੱਜੀ ਜ਼ਿੰਦਗੀ ਅਤੇ ਆਸਥਾ ਲੋਕੀ ਚਰਚਾ ਦਾ ਹਿੱਸਾ ਬਣ ਜਾਂਦੀ ਹੈ। ਅਜਿਹੇ ਵੇਲੇ ਆਗੂ ਦੇ ਬੋਲ, ਉਸ ਦੀ ਤਿੱਖੀ ਖਾਸ ਕਰਕੇ ਗੱਲ ਕਹੀ ਤੇ ਚੁੱਪੀ ਅਤੇ ਉਸ ਦੇ ਕਦਮ ਸਭ ਕੁਝ ਅਰਥ ਲੈਣ ਲੱਗ ਪੈਂਦਾ। ਮਜੀਠੀਆ ਦੇ ਮਾਮਲੇ ਵਿੱਚ ਇਹ ਗੱਲ ਸਪਸ਼ਟ ਦਿਖਾਈ ਦਿੰਦੀ ਹੈ ਕਿ ਉਹਨਾਂ ਦੀ ਰਾਜਨੀਤੀ ਸਿਰਫ ਸੱਤਾ ਤੱਕ ਸੀਮਿਤ ਨਹੀਂ, ਬਲਕਿ ਪੰਥਕ ਸੋਚ ਅਤੇ ਨਿੱਜੀ ਵਿਸ਼ਵਾਸ ਨਾਲ ਵੀ ਜੁੜੀ ਰਹੀ ਹੈ। ਇਹ ਵੀ ਪੰਜਾਬੀ ਰਾਜਨੀਤੀ ਦੀ ਖਾਸੀਅਤ ਰਹੀ ਹੈ ਕਿ ਇੱਥੇ ਆਗੂਆਂ ਦੇ ਸੰਘਰਸ਼ ਨੂੰ ਲੋਕ ਅਕਸਰ ਵੱਡੇ ਪੰਥਕ ਜਾਂ ਸੂਬਾਈ ਪ੍ਰਸੰਗ ਨਾਲ ਜੋੜ ਕੇ ਵੇਖਦੇ ਨੇ। ਸੋ ਮਜੀਠੀਆ ਵਰਗੇ ਆਗੂ ਜਦੋਂ ਕਿਸੇ ਮੋੜ ਤੇ ਖੜੇ ਨਜ਼ਰ ਆਉਂਦੇ ਹਨ ਤਾਂ ਸਿਰਫ ਉਹਨਾਂ ਦਾ ਭਵਿੱਖ ਹੀ ਨਹੀਂ, ਸਗੋਂ ਪਾਰਟੀ ਦੀ ਦਿਸ਼ਾ, ਅੰਦਰੂਨੀ ਏਕਤਾ ਅਤੇ ਵੱਡੇ ਰਾਜਨੀਤਿਕ ਸੰਕੇਤ ਵੀ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। ਸੋ ਇਸ ਪਿਛੋਕੜ ਵਿੱਚ ਮਜੀਠੀਆ ਦੀ ਸਿਆਸੀ ਯਾਤਰਾ ਨੂੰ ਸਮਝਣਾ ਮਤਲਬ ਸਿਰਫ ਇੱਕ ਵਿਅਕਤੀ ਨੂੰ ਸਮਝਣਾ ਨਹੀਂ, ਬਲਕਿ ਉਸ ਸੋਚ, ਉਸ ਸੰਘਰਸ਼ ਅਤੇ ਉਸ ਦੀ ਉਮੀਦ ਨੂੰ ਸਮਝਣਾ ਜੋ ਅਜੇ ਵੀ ਪੰਜਾਬ ਦੀ ਰਾਜਨੀਤੀ ਨੂੰ ਦਿਸ਼ਾ ਦੇ ਰਹੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਮੁੱਖ ਆਗੂ ਬਿਕਰਮ ਸਿੰਘ ਮਜੀਠੀਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਜੇਲ੍ਹ ਤੋਂ ਰਿਹਾ ਹੋਣ ਉਪਰੰਤ ਉਹ ਗੁਰੂ ਘਰ ਸ਼ੁਕਰਾਨਾ ਕਰਨ ਪੁੱਜੇ। ਮਜੀਠੀਆ ਨੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਤੇ ਮਨੁੱਖਤਾ ਦੇ ਭਲੇ ਦੀ ਖਾਸ ਕਰਕੇ ਅਰਦਾਸ ਕੀਤੀ। ਤੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਆਪਣੀ ਜੇਲ੍ਹ ਯਾਤਰਾ ਦੌਰਾਨ ਗੁਰੂ ਸਾਹਿਬ ਦੀ ਰਹਿਮਤ ਦਾ ਜ਼ਿਕਰ ਕੀਤਾ। ਬਿਕਰਮ ਮਜੀਠੀਆ ਨੇ ਕਿਹਾ ਕਿ ਜਿਸ ਦਿਨ ਤੋਂ ਉਹ ਜੇਲ੍ਹ ਅੰਦਰ ਗਏ ਸਨ, ਗੁਰੂ ਸਾਹਿਬ ਨੇ ਉਹਨਾਂ ਤੇ ਅਪਾਰ ਕਿਰਪਾ ਰੱਖੀ। ਉਹਨਾਂ ਕਿਹਾ, ਮਾਲਕ ਨੇ ਮੇਰੇ ਤੋਂ ਬਹੁਤ ਸੇਵਾ ਤੇ ਨਿਤਨੇਮ ਕਰਵਾਇਆ। ਗੁਰੂ ਦੀ ਓਟ ਅਤੇ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਸਦਕਾ ਅੱਜ ਮੈਂ ਚੜ੍ਹਦੀ ਕਲਾ ਵਿੱਚ ਬਾਹਰ ਆਇਆ ਹਾਂ। ਉਹਨਾਂ ਖਾਸ ਤੌਰ ਤੇ ਉਹਨਾਂ ਮਾਵਾਂ ਭੈਣਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਦੀ ਰਿਹਾਈ ਲਈ ਪਾਠ ਅਤੇ ਅਰਦਾਸਾਂ ਕੀਤੀਆਂ ਸਨ। ਆਪਣੇ ਅਗਲੇ ਰਾਜਨੀਤਿਕ ਕਦਮਾਂ ਬਾਰੇ ਸਪਸ਼ਟ ਕਰਦਿਆਂ ਮਜੀਠੀਆ ਨੇ ਕਿਹਾ ਕਿ ਉਹ ਜੇਲ੍ਹ ਅੰਦਰ ਵੀ ਐਕਟਿਵ ਸਨ ਤੇ ਹੁਣ ਬਾਹਰ ਰਹਿ ਕੇ ਰੀਐਕਟਿਵ ਪੋਲਿਟਿਕਸ ਕਰਨਗੇ। ਮਜੀਠੀਆ ਨੇ ਕਿਹਾ ਕਿ ਉਹ ਹਾਲੇ ਸ਼ੁਕਰਾਨੇ ਦੇ ਦੌਰ 'ਚ ਹਨ ਤੇ ਆਉਣ ਵਾਲੇ ਦਿਨਾਂ 'ਚ ਸ਼ਹੀਦਾਂ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਵਿਖੇ ਵੀ ਨਤਮਸਤਕ ਹੋਣਗੇ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਬਿਕਰਮ ਮਜੀਠੀਆ ਨੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਇਕੱਠਾ ਕਰਨ ਦਾ ਵੱਡਾ ਬਿਆਨ ਦਿੱਤਾ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਪਾਰਟੀ ਨੂੰ ਇਕਜੁੱਟ ਕਰਨ ਲਈ ਉਹਨਾਂ ਨੂੰ ਦੂਜੇ ਗਰੁੱਪ ਦੇ ਨੇਤਾਵਾਂ ਕੋਲ ਨੰਗੇ ਪੈਰੀ ਵੀ ਜਾਣਾ ਪਿਆ ਤਾਂ ਉਹ ਜ਼ਰੂਰ ਜਾਣਗੇ। ਉਹਨਾਂ ਸਪਸ਼ਟ ਕੀਤਾ ਕਿ ਉਹ ਇਹ ਸਭ ਰਾਜਨੀਤੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਹਿੱਤਾਂ ਲਈ ਕੰਮ ਕਰਨਗੇ। ਮਜੀਠੀਆ ਨੇ ਦੱਸਿਆ ਕਿ ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜੇਲ੍ਹ 'ਚ ਮਿਲਣ ਆਏ ਸਨ ਤਾਂ ਉਹਨਾਂ ਨੇ ਵੀ ਇਸ ਏਕਤਾ ਦੀ ਪ੍ਰਕਿਰਿਆ ਨੂੰ ਅੱਗੇ ਵਧਾਉਣ ਲਈ ਕਿਹਾ ਸੀ। ਹਾਲਾਂਕਿ ਆਪ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਨੇ ਇਸ ਤੇ ਤੰਜ ਕੱਸਦਿਆਂ ਕਿਹਾ ਕਿ ਪਹਿਲਾਂ ਜੀਜਾ ਸਾਲਾ ਖੁਦ ਤਾਂ ਇਕੱਠੇ ਹੋ ਜਾਣ।